ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਸੂਝਵਾਨ ਵੋਟਰ ਸਪੋਰਟਰ, ਚਾਰ ਨੰਬਰ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਮਜੀਠਾ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਆ ਤੇ ਉੱਥੇ ਤੁਹਾਡਾ ਭਰਾ ਨਿੰਮਾ ਟਾਇਰਾਂ ਵਾਲਾ ਇਲੈਕਸ਼ਨ ਆਜ਼ਾਦ ਉਮੀਦਵਾਰ, ਚੋਣ ਨਿਸ਼ਾਨ ਮੇਰਾ ਕਾਰ, ਤੇ ਕਰ ਦਿਓ ਬੇੜਾ ਪਾਰ। ਤੇ ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਪਾਰਟੀਆਂ ਦੂਜੀਆਂ ਨੂੰ ਤੁਸੀਂ ਸਾਰਿਆਂ ਨੂੰ ਪਰਖ ਲਿਆ ਆ, ਇੱਕ ਮੌਕਾ ਆਪਣੇ ਨਿੰਮੇ ਟਾਇਰਾਂ ਵਾਲੇ ਭਰਾ ਨੂੰ ਦਿਓ। ਚੋਣ ਨਿਸ਼ਾਨ ਮੇਰਾ ਕਾਰ ਆ। ਇਹ ਕਿਸੇ ਪਾਰਟੀ ਨੇ ਤੁਹਾਡਾ ਕੁਛ ਨਹੀਂ ਸਵਾਰਿਆ ਤੇ ਨਾ ਇਹਨਾਂ ਕਿਸੇ ਨੇ ਸਵਾਰਨਾ ਆ। ਪਹਿਲੀ ਗੱਲ ਤੇ ਤੁਹਾਨੂੰ ਤੁਸੀਂ ਮੈਨੂੰ ਜਾਣਦੇ ਜੋ, ਚੌਵੀ ਘੰਟੇ ਮੈਂ ਦੁਕਾਨ ਤੇ ਹਾਜ਼ਰ ਆ ਤੇ ਹਾਜ਼ਰ ਹੀ ਰਵਾਂਗਾ ਤੁਹਾਡੇ ਵਾਸਤੇ। ਅਗਾੜੀ ਇਲੈਕਸ਼ਨ ਵੀ ਆਉਣੀ ਆ ਸਾਲ ਬਾਅਦ, ਫਿਰ ਵੀ ਆਪਾਂ ਇਲੈਕਸ਼ਨ ਇੱਥੋਂ ਲੜਾਂਗੇ, ਪਰ ਤੁਹਾਡੇ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਇਕੱਠਿਆਂ ਦਾ ਮੇਲ ਜੋਲ ਆ। ਹਰ ਇੱਕ ਬੰਦਾ ਆਉਂਦਾ ਜਾਂਦਾ ਵੀਰ ਭਰਾ ਸਾਡੇ ਕੋਲ, ਉਹਨਾਂ ਨੂੰ ਅਸੀਂ ਅਪੀਲ ਕਰਦਾ ਮੈਂ ਕਿ ਮੈਨੂੰ ਸ਼ਨੀਵਾਰ ਦਿਨ, ਕੱਲ੍ਹ ਸ਼ਨੀਵਾਰ ਵਾਲੇ ਦਿਨ ਵੋਟਾਂ ਪਾ ਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ, ਮੈਨੂੰ ਜਿਤਾਓ ਇਹ ਵਾਰਡ ਚੋਂ। ਦੂਜੀ ਗੱਲ ਇਹ ਆ ਜੀ, ਜਿਹੜੇ ਵੀਰ ਭਰਾ ਮੈਨੂੰ ਬਦਨਾਮ ਇਹ ਵਾਰਡ 'ਚ ਕਰ ਰਹੇ ਨੇ ਵੀ ਨਿਰਮਲ ਸਿੰਘ ਨਿੰਮਾ ਜਿਹੜਾ ਆ ਇਹ ਬਹਿ ਗਿਆ ਆ, ਭਰਾ ਤੁਹਾਡਾ ਨਹੀਂ ਜੋ ਬੈਠਾ ਤੇ ਨਾ ਬਹਿਣ ਵਾਲਿਆਂ ਚੋਂ ਹੀ ਆ। ਜਿਨ੍ਹਾਂ ਨੇ ਮੈਨੂੰ ਇਹ ਵਾਰਡ ਦੇ ਵਿੱਚ ਲਿਆਂਦਾ ਸੀ, ਜਿਨ੍ਹਾਂ ਖਿਲਾਰਿਆ ਸੀ, ਜਿਨ੍ਹਾਂ ਨੇ ਮੋਢੇ ਤੇ ਰੱਖ ਕੇ ਥਾਪੜਾਂ ਦਿੰਦੇ ਸੀ, ਉਹ ਸਭ ਭੱਜ ਕੇ ਸਾਥ ਛੱਡ ਗਏ ਜੋ ਮੈਦਾਨ ਦੇ ਵਿੱਚੋਂ। ਇਹ ਮੈਦਾਨ 'ਚ ਗੱਜੂਗਾ ਤੇ ਨਿੰਮਾ ਹੀ ਗੱਜੂਗਾ। ਤੇ ਨਿੰਮਾ ਟਾਇਰਾਂ ਵਾਲਾ ਪੰਜ ਵਾਰਡ 'ਚ ਵੀ ਉਦੋਂ ਇਲੈਕਸ਼ਨ ਲੜਦੇ ਰਹੇ ਤੇ ਉੱਥੇ ਵੀ ਗੱਜਦੇ ਰਹੇ। ਤੇ ਜੇ ਮਹਾਰਾਜ ਨੇ ਸਾਨੂੰ ਇੱਥੇ ਚਾਹਿਆ, ਕਿਰਪਾ ਸੱਚੇ ਪਾਤਸ਼ਾਹ ਨੇ ਕੀਤੀ, ਗੁਰੂ ਰਾਮਦਾਸ ਜੀ ਨੇ, ਬਾਬਾ ਸ਼ਹੀਦਾਂ ਵਾਲੇ ਨੇ, ਤੇ ਅਸੀਂ ਇਸੇ ਵਾਰਡ 'ਚ ਇਲੈਕਸ਼ਨ ਲੜਦੇ ਰਵਾਂਗੇ ਤੇ ਜਿੱਤਾਂਗੇ। ਹੰਗਾਰਾ ਸਾਨੂੰ ਪੂਰਾ ਮਿਲਣ ਦਿਆ। ਪਾਰਟੀਆਂ ਨੇ ਬਹੁਤ ਕੋਸ਼ਿਸ਼ ਕੀਤੀ ਦਬਾਉਣ ਦੀ ਵੀ ਤੂੰ ਛੱਡ ਦੇ ਖਹਿੜਾ, ਤੂੰ ਕੀ ਕਰਨਾ ਆਜ਼ਾਦ ਇਲੈਕਸ਼ਨ ਲੜ ਕੇ। ਮੈਂ ਕਿਹਾ ਨਹੀਂ, ਇਹ ਤੁਹਾਨੂੰ ਸ਼ਨੀਵਾਰ ਵਾਲੇ ਦਿਨ ਹੀ ਪਤਾ ਲੱਗੂ ਆਜ਼ਾਦ ਦੇ ਵਿੱਚ ਕਿੰਨੀ ਪਾਵਰ ਹੁੰਦੀ ਆ। ਇੱਕ ਬੰਦਾ ਮੈਨੂੰ ਸਾਥ ਛੱਡ ਗਿਆ, ਉਹ ਮੇਰੀ ਬਦਨਾਮੀ ਕਰ ਰਿਹਾ ਸੀ, ਉਹਦੇ ਕਰਕੇ ਮੈਂ ਸਵੇਰੇ ਸੱਤ ਵਜੇ ਵੀਡੀਓ ਪਾਈ ਆ। ਉਹਨੇ ਮੇਰੀ ਬਹੁਤ ਬਦਨਾਮੀ ਕੀਤੀ ਆ ਵਾਰਡ 'ਚ ਵੀ ਨਹੀਂ ਉਹ ਬਹਿ ਗਿਆ। ਲੇਕਿਨ ਕਮਲਿਆ, ਤੂੰ ਹੀ ਮੇਰੇ ਨਾਲ ਖਲੋਣ ਵਾਲਾ ਤੇ ਤੂੰ ਹੀ ਮੈਨੂੰ ਮੇਰੀ ਬਦਨਾਮੀ ਕਰੇ, ਕਿੱਡੀ ਮਾੜੀ ਗੱਲ ਆ। ਤੇ ਇਸ ਮੈਦਾਨ ਦੇ ਵਿੱਚ ਉਹੀ ਖੜਦੇ ਹੁੰਦੇ ਜਿਹੜੇ ਗੱਜਦੇ ਹੁੰਦੇ ਆ, ਤੇ ਜਿਹੜੇ ਰੌਲਾ ਪਾਉਂਦੇ ਹੁੰਦੇ ਨਾ ਜ਼ਿਆਦਾ, ਉਹ ਨਹੀਂ ਗੱਜਦੇ ਹੁੰਦੇ। ਜਿਹੜੇ ਚੁੱਪ ਚਪੀਤੇ ਉਹ ਗੱਜਦੇ ਆ। ਤੇ ਗੱਜਣੇ ਆ ਵਾਰਡ 'ਚ ਤੇ ਵੋਟਾਂ ਲਵਾਂਗੇ ਵੀਰ ਭਰਾਵਾਂ ਕੋਲ ਹੱਥ ਜੋੜ ਕੇ, ਉਹਨਾਂ ਦੇ ਅਗਾੜੀ, ਬਜ਼ੁਰਗਾਂ ਅਗਾੜੀ, ਵੀਰਾਂ ਅਗਾੜੀ, ਭਰਾਵਾਂ ਅਗਾੜੀ। ਜਿਹੜੇ ਬੰਦੇ ਦਾ ਸਟੈਂਡ ਹੀ ਕੋਈ ਨਹੀਂ ਆ, ਅੱਜ ਮੈਨੂੰ ਧੋਖਾ ਦਿੱਤਾ, ਸਾਲ ਬਾਅਦ ਕਿਸੇ ਹੋਰ ਪਾਰਟੀ ਨੂੰ ਧੋਖਾ ਦਊਗਾ, ਕਿਸੇ ਵੀ ਪਾਰਟੀ 'ਚ ਜਾਂਦਾ ਉਹਨੂੰ ਧੋਖਾ ਦਊਗਾ। ਉਹ ਨਹੀਂ ਮੇਰੇ ਵੀਰੋ, ਇੱਦਾਂ ਨਹੀਂ ਜੋ ਗੱਲ ਬਣਦੀ। ਇਹ ਥੋੜ੍ਹਾ ਥੋੜ੍ਹਾ ਸੁਧਰ ਜੋ, ਇਹ ਸਮਾਂ ਬਹੁਤ ਬੇਅੰਤ ਜੋ। ਮਹਾਰਾਜ ਦੀ ਲਾਠੀ ਜਦੋਂ ਵੱਜਦੀ ਨਾ, ਉਹਦੀ ਆਵਾਜ਼ ਨਹੀਂ ਜੋ ਆਉਂਦੀ। ਕਿਸੇ ਦਾ ਮਜ਼ਾਕ ਨਾ ਉਡਾਓ, ਪਰ ਜਿੱਥੇ ਮੈਂ ਹੈਗਾ ਆ, ਸੱਚ ਦੀ ਆਵਾਜ਼ ਤੇ ਹੈਗਾ ਤੇ ਸੱਚ ਦੀ ਆਵਾਜ਼ ਤੇ ਖਲੋਤਾ ਰਵਾਂਗਾ। ਤੇ ਚਾਰ ਨੰਬਰ ਵਾਰਡ ਸਾਰੇ ਜ਼ਿਮੀਂਦਾਰ ਐਸਸੀ ਭਾਈਚਾਰਾ ਸਾਡਾ ਸਾਰਿਆਂ ਅਗਾੜੀ ਹੱਥ ਜੋੜਦਾ ਆ ਵੀ ਮੈਨੂੰ ਕੱਲੀ ਕੱਲੀ ਵੋਟ ਪਾ ਕੇ ਕਾਮਯਾਬ ਕਰੋ। ਇਹ ਮੇਰੀ ਕਾਮਯਾਬੀ ਨਹੀਂ, ਇਹ ਤੁਹਾਡੀ ਕਾਮਯਾਬੀ ਵੀਰੋ। ਮੇਰੇ ਵੀਰ ਭਰਾ ਗੋਲਣ ਗੋਲਣ ਭਾਈ ਨਾਲ ਵੀ ਦਗਾ ਹੋਇਆ ਸੀ, ਤੁਹਾਨੂੰ ਪਤਾ ਹੈ ਇਲੈਕਸ਼ਨ ਦੇ ਵਿੱਚ ਪੰਤਾਲੀਆਂ ਚਾਲੀਆਂ ਵੋਟਾਂ ਤੇ ਹਰਾਇਆ ਸੀ ਉਹ ਦੋਗਲਾਪਨ ਕਰਕੇ। ਪਰ ਇਹ ਵੀਰੋ, ਇਹ ਬੰਦਿਆਂ ਤੇ ਕੋਈ ਇਹਨਾਂ ਤੇ ਯਕੀਨ ਨਾ ਕਰੋ ਜਿਹੜਾ ਕਹਿੰਦੇ ਆ ਵੋਟਾਂ ਤੁਹਾਨੂੰ ਰਾਤ ਰਾਤ ਕਹਿੰਦੇ ਆ ਵੋਟਾਂ ਘਰ ਘਰ ਜਾ ਕੇ ਵੀ ਇਹਨੂੰ ਨਾ ਪਾਓ, ਐ ਪਾਰਟੀ ਨੂੰ ਪਾ ਦਿਓ। ਯਾਰ ਕਾਂਗਰਸ ਨੂੰ ਪਾਉਂਦੇ ਆ, ਤੁਹਾਨੂੰ ਵੀ ਪਤਾ ਜਿਹਦੇ ਨਾਲ ਤੁਰੀ ਪਿਆ ਉਹਨੂੰ ਹੀ ਪਾਉਂਦੇ ਆ। ਪਰ ਮੈਂ ਇਹੋ ਕਹਿਣਾ ਵੀ ਜਿੱਥੇ ਰਹਿਣਾ ਜ਼ਬਾਨ ਤੇ ਰਹੋ, ਸਟੈਂਡ ਤੇ ਰਹੋ। ਸਾਈਕਲ ਦਾ ਵੀ ਸਟੈਂਡ ਹੁੰਦਾ ਜੋ, ਪਰ ਇਹ ਭੁੱਲ ਜਾਓ ਤੁਹਾਡਾ ਸਟੈਂਡ ਨਹੀਂ ਜੋ ਹੈਗਾ, ਕਦੀ ਇੱਧਰ ਤੇ ਕਦੀ ਉੱਧਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।